ਲਗਾਤਾਰ ਜਿੱਥੇ ਪੰਜਾਬ ਹੜਾਂ ਦੀ ਮਾਰ ਚੱਲ ਰਿਹਾ ਉੱਥੇ ਹੀ ਜੇ ਆਪਾਂ ਗੱਲ ਕਰੀਏ ਪੰਜਾਬੀ ਕਲਾਕਾਰਾਂ ਦੀ ਜਾਂ ਬਾਲੀਵੁੱਡ ਐਕਟਰ ਦੀ ਲਗਾਤਾਰ ਮਦਦ ਦੇ ਲਈ ਹੱਥ ਅੱਗੇ ਵਧਾ ਰਹੇ ਨੇ ਜੇ ਗੱਲ ਕਰੀਏ ਮੋਗਾ ਤੋਂ ਸੋਨੂ ਸੂਦ ਨੇ ਕਰੋਨਾ ਟਾਈਮ ਦੇ ਵਿੱਚ ਵੀ ਕਾਫੀ ਇਹਨਾਂ ਦੇ ਵੱਲੋਂ ਮਦਦ ਕੀਤੀ ਗਈ ਸੀ ਲੋਕਾਂ ਲਈ ਜਿਹੜੀਆਂ ਕੀ ਆ ਫਲਾਈਟਾਂ ਚਲਾ ਦਿੱਤੀਆਂ ਗਈਆਂ ਫਲਾਈਟਾਂ ਦੇ ਵਿੱਚ ਲੋਕਾਂ ਨੂੰ ਘਰਾਂ ਦੇ ਵਿੱਚ ਪੰਚਾਇਆ ਗਿਆ ਸੀ ਤੇ ਹੁਣ ਹੜਾਂ ਦੇ ਲਈ ਵੀ ਆ ਜਿਹੜਾ ਕੀ ਆ ਮੋਗਾ ਤੋਂ ਸੋਨੂ ਸੂਦ ਨੇ ਜਿਹੜੇ ਉਹ ਬੰਬੇ ਜ਼ਰੂਰ ਰਹਿੰਦੇ ਨੇ ਪਰ ਦਿਲ ਆ ਉਹਨਾਂ ਦਾ ਜਿਹੜਾ ਮੋਗਾ ਤੇ ਪੰਜਾਬ ਦੇ ਵਿੱਚ ਧੜਕਦਾ ਅ ਬੰਬੇ ਤੋਂ ਸਿੱਧਾ ਹੀ ਕੱਲ ਗੁਰਦਾਸਪੁਰ ਪਹੁੰਚੇ ਸੀ ਹੜਪੀੜਤਾਂ ਦਾ ਜਿਹੜਾ ਕੀ ਹੈ ਹਾਲਚਾਲ ਵੀ ਪੁੱਛਿਆ ਗੱਲਬਾਤ ਵੀ ਕਰਾਂਗੇ ਸੋਨੂ ਸੂਤ ਨਾਲ ਸਵਾਗਤ ਹੈ ਤੁਹਾਡਾ ਥੈਂਕ ਯੂ ਸੋ ਮੱਚ ਅ ਬੜਾ ਮਾਹੌਲ ਹੈ ਜਿਹੜਾ ਹੜ ਆਏ ਵੇ ਨੇ ਪੰਜਾਬ ਦੇ ਵਿੱਚ ਤੁਸੀਂ ਸਿੱਧਾ ਹੀ ਬੰਬੇ ਤੋਂ ਉੱਥੇ ਪਹੁੰਚੇ ਹੋ ਕੀ ਕਹੋਗੇ ਕਿੱਦਾਂ ਦੇ ਹਾਲਾਤ हालात बहुत ख़राब ने लेकिन जज्बा बड़ा कमाल पंजाबी हमेशा कहें चढ़ती कला जिन्नी भी तकलीफा चन हमेशा वेलकम कर दें थोड़ी और जो मैं कल जिन्हें भी पिंड तकलीफा उन्होंने बहुत सी लेकिन जज्बा बड़ा कमाल आई थिंक वो बड़ा इंस्पायरिंग है और साढ़े साड़ी बनती है कि उन्होंने जो जो चीज़ा चाहदिया ने सारिया पुछ के हर एक पिंड हर एक परिवार को पुछ के वह जा और जे अपना सब लोग मिल के करा तो पंजाब में वापस पैर त्यान ज़्यादा समय नहीं लगेगा ਸੋਨੂੰ ਬੰਬੇ ਰਹਨੇ ਹੋ ਦੇਰ ਤੁਹਾਡਾ ਪੰਜਾਬ ਤੇ ਮੋਗਾ ਦੇ ਵਿੱਚ ਹੀ ਧਰ ਬਿਲਕੁਲ ਉਥੇ ਉਹ ਮੇਰੀ ਕਰਮ ਭੂਮੀ ਹੈ ਮੇਰੀ ਜਨਮ ਭੂਮੀ ਹੈ ਮੈਂ ਇੱਥੇ ਪੈਦਾ ਹੋਇਆ ਇੱਥੇ ਹੀ ਵੱਡਾ ਹੋਇਆ ਇੱਥੇ ਮੇਰੇ ਸਭ ਦੋਸਤ ਮਿੱਤਰ ਘਰ ਮੇਰਾ ਇੱਥੇ ਹੀ ਹੈ ਕੋਸ਼ਿਸ਼ ਇਹ ਹੀ ਹੈ ਕਿ ਜੋ ਵੀ ਮੈਂ ਤੋਂ ਬੈਸਟ ਹੋ ਪਾਏ ਮੈਂ ਕਰ ਦਰਾਂ ਮੇਰੇ ਪਰਿਵਾਰਾਂ ਨੂੰ ਮੇਰੇ ਦੋਸਤਾਂ ਨੂੰ ਜਿੰਨਾਂ ਨੂੰ ਜੋ ਵੀ ਜ਼ਰੂਰਤ ਰਹੂਗੀ ਮੇਰੇ ਪਿੰਨਾ ਪਿੰਨਾ ਵਾਲਿਆਂ ਨੂੰ ਮੇਰੇ ਪੰਜਾਬ ਵਾਲਿਆਂ ਨੂੰ ਤੇ ਮੈਂ ਹਮੇਸ਼ਾ ਉਹਨਾਂ ਲਈ ਨਿਸ਼ਾਨ ਇੱਕ ਟੰਕ ਖੜਾ ਰਵਾਂਗਾ ਸਾਨੂੰ ਜੇ ਗੱਲ ਕਰੀਏ ਮਦਦ ਕਾਫੀ ਸਿੰਗਰ ਵੀ ਕਰ ਰਹੇ ਨੇ ਬਾਲੀਵੁੱਡ ਐਕਟਰ ਵੀ ਕਰ ਰਹੇ ਨੇ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਕੋਲੇ ਰਾਸ਼ਨ ਪਹੁੰਚ ਚੁੱਕਾ ਹੈ ਜਦੋਂ ਪਾਣੀ ਉਤਰ ਜਾਊਗਾ ਉਦੋਂ ਸਾਡੀ ਮਦਦ ਕੀਤੀ ਜਾਵੇ ਕਿਉਂਕਿ ਹੁਣ ਕਈ ਲੋਕ ਨੇ ਜਿਹੜੇ ਰਾਸ਼ਨ ਪਹੁੰਚ ਵੀ ਚੁੱਕਾ ਫਿਰ ਵੀ ਆਪਣਾ ਜਮ੍ਹਾਂ ਖੋਰੀ ਕਰ ਰਹੇ ਨੇ ਦੇਖਿਓ ਬਿਲਕੁਲ ਤੁਸੀਂ ਸਹੀ ਕਿਹਾ ਰਾਸ਼ਨ ਲੋਕਾਂ ਕੋਲ ਹੈ ਲੇਕਿਨ ਅਸਲੀ ਮੁਸ਼ਕਿਲਾਂ ਥੋੜੇ ਦਿਨਾਂ ਬਾਅਦ ਜ਼ਰੂਰਤਾਂ ਸ਼ੁਰੂ ਹੋਣਗੀਆਂ ਬਟ ਇਹ ਵੀ ਹੈ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉਹ ਦਿੱਤੀਆਂ ਜਾਂਨ ਡੇਲੀ ਮੀਟਸ ਜਾਂ ਪੁੱਛਿਆ ਜਾਂਨ ਪਿੰਨਾਂ ਤੋਂ ਜੋ ਅਸੀਂ ਕਰ ਰਹੇ ਹਾਂ ਮਾਲੂਕਾ ਕਿ ਬਿਨਾਂ ਤੋਂ ਪਿੰਨਾ ਚਹੀ ਹਰ ਇੱਕ ਪਿੰਡ ਦੀ ਲੱਗ ਲੱਗ ਲਿਸਟ ਲੱਗ ਲੱਗ ਲੋਡ ਅਸੀਂ ਉਹਨਾਂ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਕਰਦੇ ਰਵਾਂਗੇ ਔਰ ਵੀ ਮੇਕ ਸ਼ੋਰ ਕਿ ਹਰ ਥਾਂ ਤੇ ਜੋ ਵੀ ਚੀਜ਼ ਚਾਹੀਦੀ ਹੈ ਚਾਹੇ ਸੈਨੀਟਰੀ ਪੈਡ ਹੋਣ ਮੱਛਰਦਾਨੀਆਂ ਹੋਣ ਦਵਾਈਆਂ ਹੋਣ ਉਹ ਅਸੀਂ ਇੱਥੇ ਪਹੁੰਚਾਈਏ ਜੇ ਗੱਲ ਕਰੀਏ ਆਪਾਂ ਬੋਰਡਸ ਦੀ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਆ ਰਹੀ ਸੀ ਕਿਉਂਕਿ ਜਿਹੜੇ ਬੰਨਾਂ ਦੇ ਉੱਪਰ ਲੋਕ ਬੈਠੇ ਨੇ ਉਹਨਾਂ ਜਿਹੜੇ ਮਗਰ ਬੈਠੇ ਨੇ ਬੋਟਸ ਕਰਕੇ ਉਹਨਾਂ ਕੋਲੇ ਰਾਸ਼ਨ ਜਾਂ ਕੁਛ ਏਦਾਂ ਦੀਆਂ ਚੀਜ਼ਾਂ ਨਹੀਂ ਪਹੁੰਚ ਰਹੀਆਂ। ਬੱਲੇ ਤਾਂ ਹੁਣ ਅਡਰੈਸ ਹੋ ਗਈ ਹੈ ਬੋਟਸ ਆਲਰੇਡੀ ਆ ਗਿਆ ਨੇ ਅਸੀਂ ਵੀ ਕੁਝ ਦਿੱਤੇ ਨੇ ਬੋਟਸ ਬਟ ਉਹਨਾਂ ਤੱਕ ਪਹੁੰਚਾ ਤੇ ਜਾ ਰਿਹਾ ਹੁਣ ਉਹ ਅੱਜ ਤੋਂ 4-5 ਦਿਨ ਪਹਿਲਾਂ ਜ਼ਰੂਰ ਸੀ ਤਕਲੀਫ ਲੇਕਿਨ ਹੁਣ ਉਹ ਅਡਰੈਸ ਹੋ ਗਈ ਹੈ। ਔਰ ਉਹ ਲੋਕਾਂ ਨਾਲ ਕਨੈਕਸ਼ਨ ਵਾਪਸ ਜੁੜ ਗਏ ਨੇ। ਹੁਣ ਕਿਹੜੇ-ਕਿਹੜੇ ਪਿੰਡਾਂ ਦਾ ਦੌਰਾ ਕਰਦੇ ਨੇ? ਉਹਨਾਂ ਸੀਫਰੋਸ ਪ੍ਰਾਫਾਜ਼ਿਲ ਕਾ ਦੀ ਆਸਪਾਸ ਜਿਹੜੇ ਕਈ ਪਿੰਡ ਨੇ ਸਾਡੇ ਕੋਲ ਲਿਸਟ ਆਈਆਂ ਨੇ ਜਿਹੜੀ ਤਕਲੀਫ ਦੇ ਵਿੱਚ ਉਥੇ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਉਹਨਾਂ ਤੋਂ ਪੁੱਛਿਆ ਵੀ ਗਿਆ ਸੀ ਕਿ ਕੀ ਕੀ ਉਹਨਾਂ ਨੂੰ ਚਾਹੀਦਾ ਉਹਨਾਂ ਨੂੰ ਗੱਦੇ ਚਾਹੀਦੇ ਸੀ ਕੁਛ ਕੰਬਲ ਚਾਹੀਦੇ ਸੀ ਤਰਪਾਲਾਂ ਸੈਂਟਰੀ ਪੈਡਸ ਖਾਣ ਪੀਣ ਦਾ ਸਾਮਾਨ ਪਸ਼ੂਆਂ ਦਾ ਕੁਛ ਸਾਮਾਨ ਚਾਹੀਦਾ ਸੀ ਉਹ ਸਭ ਅਸੀਂ ਚੀਜ਼ਾਂ ਲੋਡ ਕਰ ਲਈਏ ਨੇ ਪਹੁੰਚਾਉਣੀ ਆ ਅਬੀ ਜੋਸ ਜੀ ਬੱਚਾ ਉਹਦੇ ਕੋਲੇ ਵੀ ਪਹੁੰਚੇ ਹੋ ਕਿੱਦਾਂ ਦੇ ਹਾਲਾਤ ਆ ਉਹਦੇ ਕੀ ਪ੍ਰੋਬਲਮ ਸੀ ਤੁਸੀਂ ਪਹੁੰਚ ਕੇ ਹੈਲਪ ਕੀਤੀ ਉਹਨੂੰ ਕਿੱਡੀ ਦੀ ਪ੍ਰੋਬਲਮ ਸੀ ਪਰ ਹੁਣ ਠੀਕ ਹੈ ਉਹਨ ਐਕਸੈਸ ਨਹੀਂ ਸੀ ਕੋਈ ਰੋਡ ਨਹੀਂ ਸੀ ਸਾਰਾ ਡੁੱਬਿਆ ਹੋਇਆ ਸੀ ਔਰ ਉੱਥੇ ਸੀ ਬੁਲਾ ਕੇ ਉਹਨੂੰ ਉਹਦਾ ਇਲਾਜ ਸ਼ੁਰੂ ਹੋ ਗਿਆ ਜਲਦੀ ਠੀਕ ਹੋ ਜਾਊਗਾ ਮੈਂ ਪਰਸਨਲੀ ਨੰਬਰ ਦਿੱਤਾ ਹੈ ਆਪਣਾ ਔਰ ਜੋ ਵੀ ਅੱਗੇ ਉਹਨੂੰ ਜ਼ਰੂਰਤ ਪੈਗੀ ਇਸ ਕਰ ਦਰਵਾਣਾਂ ਹਾਂ ਸੋਨੂੰ ਮੈਂ ਲਾਸਟ ਮਾਲਵਿਕਾ ਨਾਲ ਖਬਰ ਨਾਸ਼ਰ ਕੀਤੀ ਸੀ ਇੱਕ ਸਕੈਨ ਕੋਡ ਦੀ ਗੱਲ ਹੋਈ ਸੀ ਤਾਂ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਸਕੈਨ ਕੋਡ ਹੈ ਜਿਹੜਾ ਉਹ ਫੰਡ ਇਕੱਠੇ ਕਰਨ ਲਈ ਹੈ ਜਿਹੜਾ ਜਾਰੀ ਕੀਤਾ ਗਿਆ ਇਹ ਅੱਜ ਦਾ ਨਹੀਂ ਬਹੁਤ ਟਾਈਮ ਹਰ ਜਿੰਨੀਆਂ ਦੁਨੀਆ ਦੀਆਂ ਵੱਡੀਆਂ ਵੱਡੀਆਂ ਆਰਗੇਨਾਈਜੇਸ਼ਨਸ ਨੇ ਸਾਰਿਆਂ ਦੇ ਐਕਸੈਸ ਇਦਾਂ ਹੀ ਹੁੰਦੇ ਨੇ ਇ ਲੋਕੀ ਬਹੁਤ ਸਾਰੇ ਲੋਕ ਜੁੜਨਾ ਚਾਹੁੰਦੇ ਆ ਅੱਜ ਜੇ ਤੁਸੀਂ ਮੇਰੇ ਨਾਲ ਜੁੜਨਾ ਚਾਹੋਗੇ ਤੇ ਕੋਈ ਗੱਲ ਸੋਨੂ ਬੜਾ ਅੱਛਾ ਕੰਮ ਕਰ ਰਿਹਾ ਮੈਨੂੰ ਵੀ ਮੈਨੂੰ ਹੀ ਕਰਨਾ ਤੇ ਇਸ ਸਕੈਨ ਕੋਡ ਜੇ ਥਰੂ ਹੀ ਜੁੜਿਆ ਜਾਂਦਾ ਇਹ ਪਰ ਜਿਹੜੇ ਵੀ ਲੋਕ ਕਹਿ ਰਹੇ ਨੇ ਬਟ ਆਈ ਥਿੰਕ ਉਹਨਾਂ ਨੂੰ ਮੇਰੀ ਸ਼ਾਇਦ ਨੋਲੇਜ ਘੱਟ ਹੈ ਕਿ ਸਕੈਨ ਕੋਡ ਕਿਸ ਲਈ ਬਨੇ ਹੁੰਦੇ ਆ ਆਰਗੇਨਾਈਜੇਸ਼ਨਸ ਨੂੰ ਜੋੜਨ ਲਈ ਵੱਡੀਆਂ ਕਰਨ ਲਈ ਆਰਗੇਨਾਈਜ਼ ਕਰਨ ਲਈ ਤੇ ਬਸ ਇਹੀ ਕਹਾਂਗਾ ਕਿ उन्होंने खुद अपना एक एक्सपीरियंस या कैरेक्टर स्कैन करना बड़ा जरूरी है और ना घट नॉलेज जी वो हमेशा खतरनाक होंगी है तो नॉलेज लैके आन और फिर वजिया कम करे को समान तो बहुत पाया वंडन घट्ट ने उन्होंने ही रिक्वेस्ट करूँगा कि आओ प्लीज़ वंडो सा मोटे तो मोटा जोड़ो पक्षों के हेठा बैठ के राजनीति नहीं होंगी लोगों के कोच के होंगी आओ साढ़े मिलजुल के आप सारा भला करा और गाइडेंस नलाँगे ਕੱਲ ਪੀਐਮ ਮੋਦੀ ਵੀ ਪਹੁੰਚ ਰਹੇ ਆ ਪੰਜਾਬ ਦੇ ਵਿੱਚ ਕਿਦਾਂ ਬਹੁਤ ਅੱਛਾ ਲੱਗ ਰਿਹਾ ਹੈ ਲਗਾਤਾਰ ਸਾਰੇ ਪੰਜਾਬ ਨੂੰ ਵੈਲਕਮ ਕਰਨਾ ਚਾਹੀਦਾ ਹੈ ਸਾਡੇ ਆਨਰੇਬਲ ਪੀਐਮ ਸਰ ਆ ਰਹੇ ਨੇ ਪੰਜਾਬ ਦੇ ਵਿੱਚ ਰਾਜਨੀਤਿਕ ਦਲਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਇਹਦੇ ਵਿੱਚ ਕੋਈ ਰਾਜਨੀਤੀ ਨਾ ਕਰੀਓ ਉਹਨਾਂ ਨੂੰ ਪ੍ਰੋਬਲਮਸ ਦੱਸਿਓ ਤਾਂ ਕਿ ਸੈਂਟਰ ਮਦਦ ਕਰ ਪਾਏ ਫਿਰ ਬਾਅਦ ਚ ਨਾ ਕਹੀਓ ਕਿ ਸੈਂਟਰ ਤੋਂ ਮਦਦ ਨਹੀਂ ਹੋਈ ਜਾਂ ਕੁਝ ਨਹੀਂ ਹੋਈ ਜਦ ਦੇਸ਼ ਦੇ ਸਾਰੇ ਵੱਡੇ ਸੁਪਰੀਮ ਲੀਡਰ ਜਦੋਂ ਤੁਹਾਡੇ ਦੇਸ਼ ਦੇ ਵਿੱਚ ਆ ਰਹੇ ਨੇ ਤੁਹਾਡੇ ਸਟੇਟ ਦੇ ਵਿਚ ਆ ਰਹੇ ਆ ਪਲੀਜ਼ ਵੈਲਕਮ ਕਰਕੇ ਉਹਨਾਂ ਨੂੰ ਕੋ ਕਿ ਇਹ ਸਾਡੀਆਂ ਤਕਲੀਫਾਂ ਨੇ ਔਰ ਫਿਰ ਦੇਖੋ ਆਪਣੇ ਦੂਰ ਹੋ ਜਾਂਦੇ ਲਗਾਤਾਰ ਮਾਲਵੀਕਾ ਵੱਲੋਂ ਵੀ ਸੇਵਾ ਕੀਤੀ ਜਾ ਰਹੀ ਹੈ ਪਿੰਡ ਪਿੰਡ ਇੱਕ ਇੱਕ ਘਰ ਪਹੁੰਚ ਕੀਤੀ ਜਾ ਰਹੀ ਹੈ ਕਿਦਾਂ ਕੋ ਬਹੁਤ ਗਰ ਮਹਿਸੂਸ ਹੁੰਦਾ ਮੈਂ ਲਗਾ ਮਾਲਵੀਕਾ ਮੈਨੂੰ ਇਨਸਪਾਇਰ ਕਰਦੀ ਹੈ ਮੈਂ ਜਦੋਂ ਇਹ ਪਿੰਡਾਂ ਪਿੰਡਾਂ ਜਾ ਰਹੀ ਸੀ ਮੈਂ ਉੱਥੇ ਬੈਠਾ ਬੰਬੇ ਹੋ ਰਿਹਾ ਸੀ ਜਲਦੀ ਮੈਂ ਪਹੁੰਚਾ ਮੇਰੀ ਭੈਣ ਲੱਗੀ ਹੋਈ ਆਈ ਥਿੰਕ ਇਹ ਬਹੁਤ ਆਉਣ ਵਾਲੀ ਜਨਰੇਸ਼ਨਸ ਲਈ ਪੰਜਾਬੀਆਂ ਲਈ ਔਰ ਪੰਜਾਬ ਹਰ ਪੰਜਾਬ ਦੇ ਬੰਦੇ ਲਈ ਔਰ ਹਰ ਇੱਕ ਪੰਜਾਬ ਦੇ ਇੰਡੀਵਿਜੂਅਲੀ ਮਾਲਵੀਕਾ ਇੱਕ ਬਹੁਤ ਵੱਡੀ ਇਨਸਪੀਰੇਸ਼ਨ ਹੈ ਕਿ ਕੋਈ ਵੀ ਟਾਈਮ ਹੋਵੇ ਅੱਧੀ ਰਾਤ ਹੋਵੇ ਕਦੀ ਵੀ ਹੋਵੇ ਕਿਸੇ ਪਿੰਡ ਚ ਹੋਵੇ ਜ਼ਰੂਰ ਪਹੁੰਚਦੀ ਹੈ ਤੇ ਮੈਨੂੰ ਲੱਗਦਾ ਐ ਐਸੇ ਹੋਰ ਮਾਲਵੀਕਾ ਸਾਨੂੰ ਹੋਰ ਚਾਹੀਦੀਆਂ ਨੇ ਪੰਜਾਬ ਦੇ ਵਿੱਚ ਤੇ ਦੇਸ਼ ਭਰ ਦੇ ਵਿੱਚ ਤਾਂ ਕਿ ਹੋਰ ਬਿਹਤਰ ਬਣਾ ਸਕੀਏ ਬਿਲਕੁਲ ਸੋਨੂ ਸੋਦਨਾਰ ਗੱਲਬਾਤ ਹੋਈ ਹੈ ਲਗਾਤਾਰ ਇਹਨਾਂ ਵੱਲੋਂ ਹਰ ਪਿੰਡ-ਪਿੰਡ ਜਾਂ ਸ਼ਹਿਰਾਂ ਦਾ ਜਿਹੜੇ ਕੀ ਆ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉੱਥੇ ਦੌਰਾ ਜਿਹੜਾ ਜ਼ਰੂਰ ਕੀਤਾ ਜਾਊਗਾ ਪਰ ਸੋਨੂ ਸੋਦ ਦਾ ਇਹ ਵੀ ਕਹਿਣਾ ਹੈ ਕਿ ਮੈਂ ਬੰਬੇ ਜ਼ਰੂਰ ਰਹਿਣਾ ਵਾਂ ਪਰ ਮੇਰਾ ਦਿਲ ਆ ਜਿਹੜਾ ਉਹ ਮੋਗਾ ਤੇ ਪੰਜਾਬ ਦੇ ਵਿੱਚ ਧੜਕਦਾ ਹੈ ਬੰਬੇ ਮੇਰੀ ਘਰਮ ਭੂਮੀ ਹੈ ਤੇ ਮੋਗਾ ਜਿਹੜਾ ਮੇਰੀ ਜਨਮ ਭੂਮੀ ਹੈ ਮੈਂ ਪੰਜਾਬ ਦੇ ਲਈ ਹਮੇਸ਼ਾ ਵੱਧ ਚੜ ਕੇ ਜਿਹੜਾ ਕੀ ਹੈ ਸੇਵਾ ਦਾ ਜਿਹੜੀ ਹੱਥ ਵਧਾਉਂਦਾ ਰਹੂੰਗਾ ਜੇ ਹੋਰ ਵੀ ਹਰ ਹੁਣ ਪੀਐਮ ਮੋਦੀ ਦੀ ਗੱਲ ਕਰੀਏ ਤਾਂ ਕੱਲ ਉਹ ਪੰਜਾਬ ਦੇ ਵਿੱਚ ਪਹੁੰਚ ਰਹੇ ਨੇ ਤਾਂ ਸੋਨੂ ਸੂਤ ਦਾ ਇਹ ਕਹਿਣਾ ਹੈ ਕਿ ਜਿਹੜਾ ਕੀ ਹੈ ਪਾਰਟੀਆਂ ਨੂੰ ਜਿਹੜੀਆਂ ਵਕ ਵਕ ਪਾਰਟੀਆਂ ਨੇ ਉਹਨਾਂ ਨੂੰ ਪੀਐਮ ਮੋਦੀ ਦਾ ਜਿਹੜਾ ਕੀ ਹੈ ਸਵਾਗਤ ਕਰਨਾ ਚਾਹੀਦਾ ਕੋਈ ਰਾਜਨੀਤੀ ਹੈ ਜਿਹੜੀ ਉਸਤੇ ਨਹੀਂ ਕਰਨੀ ਚਾਹੀਦੀ ਤਾਂ ਕਿ ਪੀਐਮ ਮੋਦੀ ਨੇ ਜਿਹੜੇ ਪੰਜਾਬ ਦੇ ਲਈ ਰਾਹਤ ਫੰਡ ਨੇ ਜਿਹੜੇ ਉਹ ਐਲਾਨ ਕੇ ਜਾ ਸਕਣ ਸੋਨੂ ਸੂਦ ਨਾਲ ਜਰੂਰ ਗੱਲ ਹੋਈ ਆ ਹੁਣ ਮਾਲਵਿਕਾ ਸੂਦ ਨੇ ਜਿਹੜੇ ਕੁਝ ਦਿਨਾਂ ਤੋਂ ਜਿਹੜਾ ਕੀ ਆ ਲਗਾਤਾਰ ਪਿੰਡ ਪਿੰਡ ਜਾ ਕੇ ਹਰ ਪਿੰਡ ਦੇ ਹਰ ਘਰ ਦੇ ਵਿੱਚ ਜਾ ਕੇ ਆ ਜਿਹੜੀ ਉਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ ਰਾਹਤ ਸਮਗਰੀ ਆ ਜਿਹੜੀ ਪੰਚਾਇਤ ਜਾ ਰਹੀ ਆ ਮਾਲਵਿਕਾ ਨਾਲ ਵੀ ਗੱਲਬਾਤ ਕਰ ਲੈਨੇ ਆ ਮਾਲਵਿਕਾ ਲਗਾਤਾਰ ਤੁਹਾਡੇ ਵੱਲੋਂ ਤਾਂ ਸੇਵਾ ਜਿਹੜੀ ਆ ਪਿੰਡ ਪਿੰਡ ਕੀਤੀ ਜਾ ਹੀ ਰਹੀ ਆ ਪਰ ਹੁਣ ਸੋਨੂ ਸੂਦ ਵੀ ਪਹੁੰਚੇ ਨੇ ਕੀ ਕਹੋ ਬਿਲਕੁਲ ਹੌਂਸਲਾ ਜਿਹੜਾ ਹੈਗਾ ਡਬਲ ਹੋ ਜਾਂਦਾ ਜਦੋਂ ਭਰਾ ਹਮੇਸ਼ਾ ਬੈਕ ਤੇ ਸਪੋਰਟ ਕਰਦਾ ਲੇਕਿਨ ਜਦ ਅੱਜ ਵੀ ਆਏ ਬੀਂਗੇ ਪੰਜਾਬੀ ਉਹਨਾਂ ਦਾ ਵੀ ਉੱਥੇ ਦੂਰ ਬੜੀ ਟੈਨਸ਼ਨ ਲੱਗੀ ਹੋਈ ਸੀ ਉਹਨਾਂ ਨੂੰ ਔਰ ਸ케ਡਿਊਲ ਬੀਜੀ ਹੋਣ ਕਾਰਨ ਨਹੀਂ ਆਇਆ ਪਾਰਿਸ ਸੀ ਲੇਕਿਨ ਕੱਲ ਸਵੇਰੀ 4 ਵਜੇ ਬੰਬੇ ਤੋਂ ਚੱਲ ਪਏ ਔਰ ਫਟਾਫਟ ਪਹੁੰਚ ਕੇ ਸਿੱਧਾ ਸੀ ਵਕਫਾ ਪਿੰਡਾਂ ਦੇ ਵਿੱਚ ਗਏ ਕਿਉਂਕਿ ਪੰਜਾਬੀ ਜਿੱਥੇ ਮਰਜ਼ੀ ਹੋਣ ਪੰਜਾਬ 'ਚ ਜੇ ਕੋਈ ਪ੍ਰੋਬਲਮ ਆਈ ਹੈ ਤੇ ਜ਼ਰੂਰ ਅੱਗੇ ਆਉਂਦੇ ਆ ਇਹ ਹੀ ਇੱਕ ਅਸਲੀ ਪੰਜਾਬੀ ਦੀ ਪਹਿਚਾਨ ਹੈ ਔਰ ਮੈਨੂੰ ਲੱਗਾ ਕਿ ਜ਼ਰੂਰਤ ਹੈ ਹੁਣ ਹਰ ਇੱਕ ਜਿੰਨੇ ਲੋਕ ਹੈ ਹਰ ਇੱਕ ਇੱਕ ਬੰਦਾ ਜਮਾ ਚੱਕ ਲਈ ਕਿ ਇੱਕ ਪਰਿਵਾਰ ਦਾ ਹੱਥ ਫੜਨ ਲਈ ਤਾਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਹੋਰ ਵੀ ਬੜਾ ਚੈਲੈਂਜਿੰਗ ਰਹੂਗਾ ਜਦ ਪਾਣੀ ਦਾ ਲੈਵਲ ਡਾਊਨ ਜਾਊਗਾ ਸਾਨੂੰ ਸੂਤਾ ਪਹੁੰਚੇ ਨੇ ਅੱਜ ਕਿਹੜੇ ਕਿਹੜੇ ਪਿੰਡਾਂ ਦਾ ਦੌਰਾ ਕਰ ਰਹੇ ਹਾਂ ਕੀ ਕੀ ਸਹਾਇਤਾ ਜਿਹੜੀ ਆ ਲੈ ਕੇ ਜਾ ਰਹੇ ਅੱਜ ਅਸੀਂ ਫਿਰੋਜ਼ਪੁਰ ਔਰ ਫਾਜ਼ਿਲਕਾ ਜਾ ਰਹੇ ਹਾਂ ਉੱਥੇ ਇੱਕ ਕਮਾਲ ਕਾ ਪਿੰਡ ਔਰ ਤਿੰਨ ਚਾਰ ਹੋਰ ਪਿੰਡ ਹੈਗੇ ਉੱਥੇ ਰਿਕੁਆਇਰਮੈਂਟ ਸੀ ਗੱਦਿਆਂ ਦੀ ਕੰਬਲਾਂ ਦੀ ਮਸਕੀਟੋ ਨੈਟ ਸੀ ਦਰਪਹਿਲਾਂ ਦੀ ਔਰ ਕੁਝ ਰਿਕੁਆਇਰਮੈਂਟ ਸੀ ਜਿਵੇਂ ਲੇਡੀਜ਼ ਦਾ ਕੁਝ ਜ਼ਰੂਰੀ ਸਮਾਨ ਆ ਜਾਂ ਬੱਚਿਆਂ ਦੀ ਚੀਜ਼ਾਂ ਚਾਹੀਦੀਆਂ ਔਰ ਉਹ ਅਸੀਂ ਕੁਝ ਕਿਟਸ ਬਣਾਈਆਂ 300 400 ਦੇ ਕਰੀਬ ਉਹ ਸਾਰੀਆਂ ਚੀਜ਼ਾਂ ਅੱਜ ਲੈ ਕੇ ਜਾਵਾਂਗੇ ਔਰ ਉਹਨਾਂ ਨੂੰ ਆਫਲਕ ਕਰਾਵਾਂਗੇ ਮਾਲਵਿਕਾ ਸੋਨੋ ਸੂਦਰਾ ਇਹੀ ਕਹਿਣਾ ਹੈ ਕਿ ਮੈਂ ਰੇਨਾ ਜ਼ਰੂਰ ਬম্বে ਆ ਪਰ ਮੇਰਾ ਦਿਲ ਮੋਗੇ ਤੇ ਪੰਜਾਬ ਦੇ ਵਿੱਚ ਤਰਕ ਬਿਲਕੁਲ ਬম্বে ਉਹਨਾਂ ਦੀ ਕਰਮ ਭੂਮੀ ਔਰ ਜਿਹੜਾ ਪੰਜਾਬ ਹੈ ਉਹਨਾਂ ਦੀ ਜਨਮ ਭੂਮੀ ਹੈ ਔਰ ਜਨਮ ਭੂਮੀ ਔਰ ਕਰਮ ਭੂਮੀ ਕੋਈ ਵੀ ਨਹੀਂ ਪੁੱਲਦਾ ਤੁਸੀਂ ਦੇਖ ਸਕਦੇ ਚਾਹੇ ਉਹ ਕਰੋਨਾ ਹੋਵੇ ਜਾਂ ਹੁਣ ਪੰਜਾਬ ਦੇ ਵਿੱਚ ਜਿਹੜੀ ਫਲਡ ਸੀ ਆਫਤ ਆਈ ਹੈ ਪੰਜਾਬ ਦਾ ਮੁੰਡਾ ਪੰਜਾਬ ਦਾ ਪੁੱਤਰ ਪੰਜਾਬ ਦੇ ਵਿੱਚ ਹਾਜ਼ਰ ਹੈ ਜੇ ਗੱਲ ਕਰੀਏ ਆਪਾਂ ਲਾਸਟ ਦਿਨ ਕੋਈ ਖਬਰ ਜਿਹੜੀ ਹੈ ਮੈਂ ਤੁਹਾਡੀ ਨਸ਼ਰ ਕੀਤੀ ਸੀ ਸਕੈਨ ਕੋਡ ਦੀ ਗੱਲ ਹੋਈ ਸੀ ਆਪਣੀ ਤਾਂ ਸਕੈਨ ਕੋਡ ਨੂੰ ਲੈ ਕੇ ਵਿਰੋਧੀ ਧਿਰਾਂ ਨੇ ਜਿਹੜੀਆਂ ਉਹ ਤੰਜ ਕਸ ਰਹੀਆਂ ਨੇ ਕਿ ਇਹ ਸੂਧ ਪਰਿਵਾਰ ਹੈ ਜਿਹੜਾ ਫੰਡ ਇਕੱਠੇ ਕਰਨ ਲਈ ਹੈ ਜਿਹੜਾ ਸਕੈਨ ਕੋਡ ਹੈ ਜਿਹੜਾ ਉਹਨਾਂ ਨੇ ਜਾਰੀ ਕੀਤਾ ਮਨੁਲਾ ਦਾ ਇਸ ਤਰ੍ਹਾਂ ਦਾ ਸ਼ੈ ਨੌਲੇਜ ਨਹੀਂ ਹੈ ਉਹਨਾਂ ਨੂੰ ਕਿ ਜਦ ਕੋਈ ਵੀ ਫਾਊਂਡੇਸ਼ਨ ਬੰਦੀ ਹੈਗੀ ਹੈ ਬਹੁਤ ਸਾਰੇ ਲੋਕ ਚਾਹਦੇ ਆ ਕਦੀ ਨਾ ਕਦੀ ਡੋਨੇਸ਼ਨ ਕਰਨਾ ਚਾਹੋ 100 ਰੁਪਏ ਦੀ ਹੋਵੇ ਜਾਂ 500 ਦੀ ਲੇਕਿਨ ਜਿਹੜੇ ਇਹ ਸਕੈਨਰ ਕੋਡਸ ਹੁੰਦੇ ਆ ਆਨਲਾਈਨ ਜੇ ਕੋਈ ਡੋਨੇਟ ਵੀ ਕਰਦਾ ਹੈ ਪ੍ਰੋਪਰ ਗਵਰਨਮੈਂਟ ਕੋਲ ਫੰਡ ਦਾ ਚੈੱਕ ਹੁੰਦਾ ਉਹ ਦੇਖਦੇ ਆ ਕਿ ਯੂਟਿਲਾਈਜੇਸ਼ਨ ਉਹਨਾਂ ਦੀ ਹੋ ਰਹੀ ਹੈ ਕਿ ਨਹੀਂ ਕਿਤੇ ਨਾ ਕਿਤੇ ਜੇ ਕਿਸੇ ਨੇ ਕਿਹਾ ਕਿ ਉਹਨਾਂ ਨੂੰ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਹੈ ਕਿ ਕੋਡਸ ਕਿਉਂ ਬੰਦੇ ਹੈਗੇ ਆ ਜੇ ਕੋਈ ਵੱਡੀਆਂ ਫਾਊਂਡੇਸ਼ਨਸ ਆ ਅ ਮੋਦੀ ਸਾਹਿਬ ਪਹੁੰਚ ਰਹੇ ਨੇ ਪੀਐਮ ਮੋਦੀ ਨੇ ਉਹ ਕੱਲ ਖੜਾ ਦੇ ਜਿਹੜੇ ਪ੍ਰਭਾਵਿਤ ਇਲਾਕੇ ਨੇ ਉੱਥੇ ਦੌਰਾ ਕਰਨਗੇ ਕੀ ਕਹਾਂ ਮੈਂ ਕਹੂੰਗੀ ਕਿ ਪੰਜਾਬ ਨੂੰ ਹੁਣ ਜ਼ਰੂਰਤ ਹੈ ਕਿ ਪੰਜਾਬ ਨੂੰ ਦੁਆਰ ਤੋਂ ਜਿਹੜੇ ਸਾਡੇ ਫਾਰਮਰਸ ਹੈ ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਖੜਾ ਕੀਤਾ ਜਾਵੇ ਵੱਧ ਤੋਂ ਵੱਧ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ ਪੰਜਾਬ ਨੂੰ ਜੇ ਆਪਾਂ ਬਾਕੀ ਸਟੇਟਸ ਦੇ ਵਿੱਚ ਫੰਡਿੰਗ ਕਰ ਰਹੇ ਤੇ ਜੇ ਕੱਲ ਮੋਦੀ ਜੀ ਆ ਰਹੇ ਉਹਨਾਂ ਨੂੰ ਜ਼ਰੂਰ ਪੰਜਾਬ ਵਾਲੇ ਸੋਚਣਾ ਚਾਹੀਦਾ ਔਰ ਵੱਧ ਤੋਂ ਵੱਧ ਸਾਡੇ ਕਿਸਾਨ ਪਰਵਾਮਾਂ ਦੇ ਨਾਲ ਖੜੇ ਚਾਹੇ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਜਿਹੜੀਆਂ ਜ਼ਮੀਨਾਂ ਨੂੰ ਲੈ ਕੇ ਦਿੱਕਤਾਂ ਆਉਣ ਵਾਲੀਆਂ ਉਹਦੇ ਵਿੱਚ ਜ਼ਰੂਰ ਇੱਕ ਸਟੈਪ ਜਿਹੜਾ ਚਾਹੀਦਾ ਵੈ ਸਟਰੋਂਗ ਤਾਂ ਕਿ ਉਹਨਾਂ ਦਾ ਜਿਹੜਾ ਖਰਾਬ ਦੌਰ ਆਉਣ ਵਾਲਾ ਹੈ ਔਰ ਚੱਲ ਰਿਹਾ ਉਹ ਉਸ ਖਰਾਬ ਦੌਰ ਤੋਂ ਨਿਕਲ ਸਕੇ ਬਿਲਕੁਲ ਮਾਲਵਿਕਾ ਸੂਰ ਨਾਲ ਗੱਲ ਹੋਈ ਹੈ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਜਦੋਂ ਤੋਂ ਹੜ੍ਹ ਪੰਜਾਬ ਦੇ ਵਿੱਚ ਆਏ ਨੇ ਲਗਾਤਾਰ ਇਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਪਿੰਡ ਪਿੰਡ ਘਰ ਘਰ ਜਾ ਕੇ ਰਾਹਤ ਸਮੱਗਰੀ ਹੈ ਜਿਹੜੀ ਪੰਚਾਇਤ ਜਾ ਰਹੀ ਆ ਹੁਣ ਸੋਨੂ ਸੂਤ ਪਹੁੰਚੇ ਨੇ ਤਾਂ ਮਾਲਵਿਕਾ ਦਾ ਕਹਿਣਾ ਹੈ ਕਿ ਮੇਰਾ ਹੌਸਲਾ ਜਿਹੜਾ ਉਹ ਡਬਲ ਹੋ ਚੁੱਕਾ ਕਿਉਂਕਿ ਭਰਾ ਨਾਲ ਆ ਕੇ ਖੜ ਗਿਆ ਤੇ ਮੈਂ ਹੁਣ ਉਸ ਤੋਂ ਵੀ ਵੱਧ ਜਿਹੜੀ ਆ ਦਿਲੋਂ ਜਿਹੜੀ ਆ ਸੇਵਾ ਕਰਾਂਗੀ ਤੇ ਘਰ ਘਰ ਰਾਸ਼ਨ ਆ ਜਿਹੜਾ ਪੰਚੌਣ ਦੀ ਆ ਜਿਹੜੀ ਕੋਸ਼ਿਸ਼ ਕਰਾਂਗੀ ਪੀਐਮ ਮੋਦੀ ਬਾਰੇ ਉਹਨਾਂ ਨੇ ਕਿਹਾ ਕਿ ਜਰੂਰ ਪੰਜਾਬ ਦੇ ਵਿੱਚ ਪਹੁੰਚੇ ਨੇ ਤਾਂ ਵੱਡੇ ਜਿਹੜੇ ਰਾਹਤ ਫੰਡ ਨੇ ਜਿਹੜੇ ਉਹਨਾਂ ਵੱਲੋਂ ਪੰਜਾਬ ਦੇ ਲਈ ਜਾਰੀ ਕੀਤੇ ਜਾਣ ਈਟੀਵੀ ਭਾਰਤ ਦੇ ਲਈ ਸੌਰਵ ਰੋੜਾ ਮੋਗਾ